ਬਹੁਜਨ ਸਮਾਜ ਪਾਰਟੀ ਵੱਲੋਂ ਸਮਾਜਿਕ ਪਰਿਵਰਤਨ ਅਤੇ ਆਰਥਿਕ ਮੁਕਤੀ ਦੇ ਉਦੇਸ਼ ਦੀ ਪ੍ਰਾਪਤੀ ਲਈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਪ੍ਰੀ ਨਿਰਮਾਣ ਦਿਵਸ ਨੂੰ ਸਮਰਪਿਤ ਲੜੀਵਾਰ ਅਣਖ ਜਗਾਓ ਸਮੇਲਨ ਸਮਾਣਾ ਦੇ ਬੰਮਣਾ ਪੱਤੀ ਵਿੱਚ ਰੱਖਿਆ ਗਿਆ, ਜਿਸ ਵਿੱਚ ਪੰਜਾਬ ਦੇ ਬਸਪਾ ਪ੍ਰਧਾਨ ਜਸਵੀਰ ਸਿੰਘ ਗੜ੍ਹੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਹੈ। ਇਸ ਮੌਕੇ ਉਹਨਾਂ ਆਪਣੇ ਸੰਬੋਧਨ ਵਿੱਚ ਐਸਸੀ ਸਮਾਜ ਨਾਲ ਹੋ ਰਹੇ ਧੱਕੇ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਹੈ। ਉਹਨਾਂ ਆਖਿਆ ਕਿ ਸਾਨੂੰ ਇਕਜੁੱਟ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ, ਜਿਸ ਨਾਲ ਪੰਜਾਬ ਦਾ ਤਖਤਾ ਪਲਟ ਹੋ ਸਕਦਾ ਹੈ, ਕਿਉਂਕਿ ਸਾਡੀ ਆਵਾਜ਼ ਅੱਜ ਤੱਕ ਦੱਬੀ ਗਈ ਹੈ। ਉਹਨਾਂ ਵਰਕਰਾਂ ਤੇ ਪਾਰਟੀ ਆਗੂਆਂ ਨੂੰ ਪਾਰਲੀਮੈਂਟ ਚੋਣਾਂ ਬਾਰੇ ਨੀਤੀਆਂ ਤੋਂ ਜਾਣੂ ਕਰਵਾਇਆ ਤੇ ਪ੍ਰੈਸ ਵਾਰਤਾ ਮੌਕੇ ਉਹਨਾਂ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਸਰਕਾਰ ਨੂੰ ਘੇਰਿਆ। ਪਾਰਲੀਮੈਂਟ ਵਿੱਚ ਚੋਣਾਂ ਬਾਰੇ ਪੁੱਛੇ ਜਾਣ ਤੇ ਉਹਨਾਂ ਆਖਿਆ ਕਿ ਪੰਜਾਬ ਵਿੱਚ ਬਸਪਾ ਚੰਗਾ ਪ੍ਰਦਰਸ਼ਨ ਕਰੇਗੀ ਅਤੇ ਸਾਰੀਆਂ ਪਾਰਟੀਆਂ ਨੂੰ ਧੋਬੀ ਪਛਾੜ ਮਾਰ ਕੇ ਇੱਕ ਮੋਹਰੀ ਪਾਰਟੀ ਵਜੋਂ ਸਾਹਮਣੇ ਆਏਗੀ। ਇਸ ਮੌਕੇ ਹੋਰਨਾਂ ਤੋਂ ਇਲਾਵਾ ਬਲਦੇਵ ਸਿੰਘ ਮਹਿਰਾ ਉਪ ਪ੍ਰਧਾਨ ਬਸਪਾ ਪੰਜਾਬ, ਅੰਕਿਤ ਭੈਣੀ, ਮੱਘਰ ਸਿੰਘ ਤੁਰ, ਚੰਦ ਸਿੰਘ ਭੱਟੀ, ਜਰਨੈਲ ਸਿੰਘ, ਮੋਹਨ ਲਾਲ, ਰੂਪ ਸਿੰਘ, ਭੀਮ ਸਿੰਘ ਕਾਦਰਾਬਾਦ, ਜੀਤ ਬਠੋਈ, ਲਾਲ ਸਿੰਘ ਬਠੋਈ ਅਤੇ ਵੱਡੀ ਗਿਣਤੀ ਵਿੱਚ ਬਸਪਾ ਆਗੂ ਅਤੇ ਵਰਕਰ ਮੌਜੂਦ ਸਨ। ਸਮਾਣਾ ਤੋਂ N W news channel ਦੇ ਲਈ ਮਹੇਸ਼ ਸ਼ੇਰਾ, ਸਮਾਣਾ।
ਉਹਦੇ ਬਾਰੇ ਤੁਹਾਡੇ ਕੀ ਯਾਨੀ ਕਿ ਵਿਚਾਰ ਨੇ?
ਐਸ ਵਾਈ ਐਲ ਦਾ ਜਿਹੜਾ ਮੁੱਦਾ ਆ, ਇਹ ਕਾਂਗਰਸ ਦੀ ਨਲਾਇਕੀ ਦੇ ਨਾਲ ਪਿਛਲੇ ਸੱਤਰ ਸਾਲਾਂ ਤੋਂ ਪੰਜਾਬੀਆਂ ਦੇ ਮੂਹਰੇ ਮੂੰਹ ਅੱਡੀ ਖੜ੍ਹਾ ਆ। ਨੌਨ ਰਿਪੇਰੀਅਨ ਸਟੇਟਾਂ ਨੂੰ ਪਾਣੀ ਦੇਣਾ ਔਰ ਉਹ ਪੰਜਾਬ ਦੇ ਨਾਲ ਕਾਂਗਰਸ ਦੀ ਬਹੁਤ ਵੱਡੀ ਧੱਕੇਸ਼ਾਹੀ ਸੀ। ਉਸ ਧੱਕੇਸ਼ਾਹੀ ਦੇ ਖਿਲਾਫ ਸਮੇਂ-ਸਮੇਂ ਤੇ ਪੰਜਾਬੀਆਂ ਨੇ ਧਰਮ ਮੋਰਚੇ ਤੱਕ ਲਾਏ ਔਰ ਉਹਨਾਂ ਪਾਣੀਆਂ ਦੇ ਵਿੱਚੋਂ ਪੰਜਾਬ ਨੂੰ ਵੱਡਾ ਜਿਹੜਾ ਕਾਲਾ ਦੌਰ ਵਾ ਜਿਹੜਾ ਉਹ ਝੱਲਣਾ ਪਿਆ ਔਰ ਉਸ ਕਾਲੇ ਦੌਰ ਨੂੰ ਦਬਾਉਣ ਦੇ ਲਈ ਕਾਂਗਰਸ ਨੇ ਫੌਜਾਂ ਭੇਜੀਆਂ, ਟੈਂਕ ਚਾੜ੍ਹੇ, ਸ਼੍ਰੀ ਅਕਾਲ ਤਖਤ ਸਾਹਿਬ ਤਬਾਹ ਕੀਤਾ। ਉਹ ਹਰ ਚੀਜ਼ ਜਿਹੜੀ ਆ ਨਾ ਉਹ ਕਾਂਗਰਸ ਦੀ ਇਸ ਨਲਾਇਕੀ ਨੂੰ ਦਿਖਾਉਂਦੀ ਆ। ਲੇਕਿਨ ਇਸ ਤੋਂ ਵੀ ਵੱਡੀ ਨਲਾਇਕੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਆ, ਜਿਹੜੀ ਪਿਛਲੇ ਤਿੰਨ ਟਰਮਾਂ ਜਿਹੜੀ ਆ ਉਹ ਕੇਂਦਰ ਦੇ ਵਿੱਚ ਰਾਜ ਕਰ ਚੁੱਕੀ ਆ, ਮਾਮਲਾ ਅੱਜ ਤੱਕ ਵੀ ਲਟਕਿਆ ਆ। ਉਹਦੇ ਲਈ ਵੱਡੀ ਦੋਸ਼ੀ ਜਿੱਥੇ ਕਾਂਗਰਸ ਹੈ, ਨਾਲ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਹਕੂਮਤ ਵੀ ਬਰਾਬਰ ਦੀ ਜ਼ਿੰਮੇਵਾਰ ਹੈ।
ਐਮਪੀ ਇਲੈਕਸ਼ਨ ਦਾ ਬਿਗਲ ਜਿੱਦਾਂ ਵੱਜ ਚੁੱਕਿਆ ਤੇ ਤੁਸੀਂ ਆਪਣੇ ਆਪ ਨੂੰ ਕਿੱਥੇ ਦੇਖਦੇ ਹੋ ਪਾਇਦਾਨ ਤੇ ਕਿੱਥੇ ਤੁਸੀਂ ਖੜੇ ਹੋ ਅੱਜ?
ਦੇਖੋ, ਇਹਦਾ ਜਿੱਦਾਂ ਪੰਜਾਬ ਦੇ ਵਿੱਚ ਪੱਚੀਆਂ ਸਾਲਾਂ ਬਾਅਦ ਅਸੀਂ ਵੀਹ ਸੌ ਬਾਈ ਦੇ ਵਿੱਚ ਵਿਧਾਨ ਸਭਾ 'ਚ ਹਾਥੀ ਨੂੰ ਜਿਤਾ ਕੇ ਭੇਜਿਆ, ਪੱਚੀ ਸਾਲ ਦਾ ਸੋਕਾ ਤੋੜਿਆ। ਅਸੀਂ ਇਸ ਕੋਸ਼ਿਸ਼ ਵਿੱਚ ਹਾਂ ਕਿ ਉੱਨੀ ਸੌ ਛਿਆਨਵੇਂ 'ਚ ਸਾਡਾ ਆਖਰੀ ਵਾਰੀ ਮੈਂਬਰ ਪਾਰਲੀਮੈਂਟ ਪੰਜਾਬ 'ਚ ਤਿੰਨ ਜਿੱਤੇ ਸੀ ਉਸ ਸਾਲ। ਇਸ ਵਾਰੀ ਅਸੀਂ ਜਿਹੜਾ ਸਾਡੀ ਇੱਕੋ ਹੀ ਕੋਸ਼ਿਸ਼ ਹੈ ਕਿ ਅਸੀਂ ਉਹ ਪੰਜਾਬ 'ਚ ਲੋਕ ਸਭਾ ਤੋਂ ਲੋਕ ਸਭਾ 'ਚ ਖਾਤਾ ਇੱਥੋਂ ਖੋਲ੍ਹੀਏ ਆਪਾਂ।
ਤੇ ਅ, ਪੰਜਾਬ ਦੇ ਵਿੱਚ ਜਿੱਦਾਂ ਕੇਜਰੀਵਾਲ ਦੀ ਜਿਹੜੀ ਦਖਲਅੰਦਾਜ਼ੀ ਆ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਕੇਜਰੀਵਾਲ ਸਾਹਿਬ ਨੂੰ ਆਪਣੀ ਪੋਲੀਟੀਕਲ ਹੈੱਡ ਹੋਣ ਦੇ ਨਾਤੇ ਤਾਂ ਜਿਹੜਾ ਹੈਗਾ ਉਹਨਾਂ ਨੂੰ ਉਹ ਸਾਰਾ ਕੁਝ ਕਰਨ ਲਈ ਆਜ਼ਾਦ ਹੈ, ਪਰ ਐਜ ਏ ਗੌਰਮੈਂਟ ਦੇ ਵਿੱਚ ਜਿਹੜੀ ਉਹਨਾਂ ਦੀ ਇੰਟਰਫੇਰੈਂਸ ਹੈ ਉਹ ਤਿੰਨ ਕਰੋੜ ਪੰਜਾਬੀਆਂ ਲਈ ਮੰਦਭਾਗੀ ਜਿਹੜਾ ਸਮਾਂ ਚੱਲ ਰਿਹਾ ਔਰ ਪੰਜਾਬ ਦਾ ਖਜ਼ਾਨਾ ਜਿਸ ਤਰੀਕੇ ਨਾਲ ਲੁੱਟਿਆ ਜਾ ਰਿਹਾ, ਜਿਹੜੇ ਬਦਲਾਓ ਦੇ ਭਾਸ਼ਣ ਸਤਸੰਗ ਭਗਵੰਤ ਮਾਨ ਜੀ ਕਰਦੇ ਸੀ ਮੁੱਖ ਮੰਤਰੀ ਸਾਹਿਬ ਔਰ ਮਾਨਯੋਗ ਸ਼੍ਰੀ ਕੇਜਰੀਵਾਲ ਸਾਹਿਬ ਕਰਦੇ ਸੀ, ਉਹ ਸਤਸੰਗ ਅੱਜ ਤਿੰਨ ਕਰੋੜ ਪੰਜਾਬੀਆਂ ਨੂੰ ਝੂਠ ਦੀਆਂ ਪੰਡਾਂ ਨਜ਼ਰ ਆ ਰਹੇ ਆ। ਬਹੁਤ ਮੰਦਭਾਗਾ ਸਮਾਂ ਪੰਜਾਬ ਲਈ ਚੱਲ ਰਿਹਾ।